Dalip lottery stal Jaito ਵੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal Jaito ਤੋਂ। ਸਾਡੇ Dalip lottery stal Jaito ਤੋਂ ਲਗਾਤਾਰ ਲੱਖਾਂ ਰੁਪਈਆਂ ਦੇ ਇਨਾਮ ਨਿਕਲ ਰਹੇ ਹੈ। ਜਿਵੇਂ ਕਿ ਆ ਪਿਛਲੇ ਦਿਨੀ 20 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਤੋਂ ਪਹਿਲਾਂ 5 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ 15 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਬਾਈ ਰਕਸ਼ਾ ਚਲਾਉਂਦਾ ਸੀਗਾ ਤੇ 15 ਲੱਖ ਰੁਪਏ ਦਾ ਬਾਈ ਮਾਲਕ ਬਣਿਆ ਸਾਥੋਂ ਲਾਟਰੀ ਦਾ ਟਿਕਟ ਖਰੀਦ ਕੇ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ 10 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆਹ ਬਾਈ ਟਰੱਕ ਡਰਾਈਵਰ ਹੈ, ਇਹਨਾਂ ਨੂੰ 8 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ 3 ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਹੋਰ ਵੀ ਲਗਾਤਾਰ ਲੋਕ ਲੱਖਾਂ ਰੁਪਈਆਂ ਦੇ ਇਨਾਮ ਸਾਡੇ ਕੋਲੋਂ ਜਿੱਤ ਰਹੇ ਆ। ਹੁਣ ਮਾਰਕੀਟ ਵਿੱਚ ਆ ਗਿਆ ਹੈ ਪੰਜਾਬ ਸਰਕਾਰ ਦਾ ਸਰਕਾਰੀ ਪੰਜਾਬ ਸਟੇਟ ਡੀਅਰ ਹੋਲੀ ਬੰਪਰ। ਹੋਲੀ ਬੰਪਰ ਮਾਰਕੀਟ ਦੇ ਵਿੱਚ ਹੁਣ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਡੀਅਰ ਪੰਜਾਬ ਸਟੇਟ ਡੀਅਰ ਹੋਲੀ ਬੰਪਰ, ਜਿਸ ਦੀ 500 ਰੁਪਏ ਮਾਤਰ ਲਾਟਰੀ ਦਾ ਟਿਕਟ ਹੈ ਤੇ 2.5 ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ, ਜੋ ਕਿ ਸਿਰਫ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲੇਗਾ। 2.5 ਕਰੋੜ ਦਾ ਪਹਿਲਾ ਇਨਾਮ ਗਰੰਟਡ। ਹੁਣ ਤੁਸੀਂ ਹੋਲੀ ਦੇ ਸ਼ੁਭ ਮੌਕੇ ਤੇ 2.5 ਕਰੋੜ ਦੇ ਮਾਲਕ ਬਣ ਜਾਣਾ। 2.5 ਕਰੋੜ ਦਾ ਪਹਿਲਾ ਇਨਾਮ ਗਰੰਟਡ, ਜੋ ਕਿ ਵਿਕੀਆਂ ਹੋਈਆਂ ਟਿਕਟਾਂ 'ਚੋਂ ਨਿਕਲੇਗਾ। ਇਸ ਤੋਂ ਇਲਾਵਾ ਪੰਜ ਇਨਾਮ 20-20 ਲੱਖ ਰੁਪਏ ਦੇ ਹਨ, ਪੰਜ ਇਨਾਮ 10-10 ਲੱਖ ਰੁਪਏ ਦੇ, ਪੰਜ ਇਨਾਮ 5-5 ਲੱਖ ਰੁਪਏ ਦੇ। 600 ਭਰਾਵਾਂ ਨੂੰ 9-9 ਹਜ਼ਾਰ ਰੁਪਈਆ, 600 ਭਰਾਵਾਂ ਨੂੰ 5-5 ਹਜ਼ਾਰ ਰੁਪਈਆ, 600 ਭਰਾਵਾਂ ਨੂੰ 3-3 ਹਜ਼ਾਰ ਰੁਪਈਆ ਤੇ 24,000 ਭਰਾਵਾਂ ਨੂੰ ਮਿਲੇਗਾ 1-1 ਹਜ਼ਾਰ ਰੁਪਈਆ। ਯਾਨੀ ਕਿ ਟੋਟਲ ਰਾਸ਼ੀ 6 ਕਰੋੜ 56 ਲੱਖ 10 ਹਜ਼ਾਰ ਰੁਪਏ ਦੀ ਹੈ। ਪੰਜਾਬ ਸਰਕਾਰ ਦਾ ਪੰਜਾਬ ਸਟੇਟ ਡੀਅਰ ਹੋਲੀ ਬੰਪਰ, ਜਿਸ ਦਾ ਪਹਿਲਾ ਇਨਾਮ 2.5 ਕਰੋੜ ਦਾ ਇਨਾਮ ਗਰੰਟਡ ਹੈ, ਜੋ ਕਿ ਵਿਕੀਆਂ ਹੋਈਆਂ ਟਿਕਟਾਂ 'ਚੋਂ ਨਿਕਲੇਗਾ। ਗਰੰਟਡ ਇਨਾਮ ਹੁੰਦਾ ਹੈ। ਗਰੰਟਡ ਦਾ ਮਤਲਬ ਹੈ ਕਿ ਜੋ ਪਹਿਲਾ ਇਨਾਮ 2.5 ਕਰੋੜ ਦਾ ਇਨਾਮ, ਉਹ ਕਿਸੇ ਇੱਕ ਭਰਾ ਨੂੰ ਨਿਕਲਣਾ ਹੀ ਨਿਕਲਣਾ ਹੈ। ਇਸ ਲਾਟਰੀ ਦੀਆਂ ਟੋਟਲ 6 ਲੱਖ ਟਿਕਟਾਂ ਪ੍ਰਿੰਟ ਹੋਈਆਂ, 6 ਲੱਖ ਟਿਕਟਾਂ ਪ੍ਰਿੰਟ ਹੋਈਆਂ। ਆ ਟਿਕਟ ਦੀ ਬੈਕ ਸਾਈਡ ਤੇ ਲਿਖਿਆ ਹੁੰਦਾ 6 ਲੱਖ ਟਿਕਟਾਂ ਪ੍ਰਿੰਟ। ਆ ਟਿਕਟ ਦੇ ਨੰਬਰ ਹੈ, ਇਸ ਨੰਬਰ ਤੋਂ ਇਸ ਨੰਬਰ ਤੱਕ ਇਹ ਟਿਕਟਾਂ ਪ੍ਰਿੰਟ ਹੋਈਆਂ, A ਅਤੇ B ਦੋ ਸੀਰੀਜ਼ ਹੈ। ਇਸ 6 ਲੱਖ ਟਿਕਟਾਂ ਦੇ ਵਿੱਚੋਂ ਮੰਨ ਲਓ 2 ਲੱਖ, 2.5 ਲੱਖ, 3 ਲੱਖ, 4 ਲੱਖ ਜਿੰਨੀਆਂ ਵੀ ਟਿਕਟਾਂ ਵਿਕਦੀਆਂ, ਤਾਂ 2.5 ਕਰੋੜ ਦਾ ਇਨਾਮ ਸਿਰਫ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਨਿਕਲੇਗਾ। ਯਾਨੀ ਕਿ 2.5 ਕਰੋੜ ਦਾ ਮਾਲਕ ਕੋਈ ਇੱਕ ਭਰਾ ਬਣੂਗਾ ਹੀ ਬਣੂਗਾ, ਹਰ ਹਾਲਤ ਦੇ ਵਿੱਚ ਬਣੂਗਾ। ਤਾਂ ਹੁਣ 2.5 ਕਰੋੜ ਦੇ ਮਾਲਕ ਤੁਸੀਂ ਵੀ ਬਣ ਸਕਦੇ ਹੋ। ਪਹਿਲਾ ਇਨਾਮ 2.5 ਕਰੋੜ ਦਾ ਇਨਾਮ ਗਰੰਟਡ ਹੈ। ਇਸ ਦਾ ਰਿਜ਼ਲਟ ਤੁਸੀਂ 22 ਮਾਰਚ 2025 ਰਾਤ ਨੂੰ 8 ਵਜੇ, 22 ਮਾਰਚ 2025 ਰਾਤ ਨੂੰ 8 ਵਜੇ। ਇਸ ਦਾ ਲਾਈਵ ਟੈਲੀਕਾਸਟ ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਆ ਪੰਜਾਬ ਸਰਕਾਰ ਦੀ ਸਾਈਡ ਲਿਖੀ ਹੁੰਦੀ ਹੈ ਰਿਜ਼ਲਟ ਚੈੱਕ ਕਰਨ ਵਾਸਤੇ, ਟਿਕਟ ਦੀ ਬੈਕ ਸਾਈਡ ਤੇ ਲਾਸਟ ਲਾਈਨ ਹੁੰਦੀ ਹੈ। ਇਸ ਦਾ ਰਿਜ਼ਲਟ ਤੁਸੀਂ ਲਾਈਵ ਟੈਲੀਕਾਸਟ YouTube ਤੇ ਵੀ ਦੇਖ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਦੇ ਰਿਜ਼ਲਟ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਤੁਸੀਂ ਲੱਖਾਂ ਕਰੋੜਾਂ ਦੇ ਇਨਾਮ ਜਿੱਤ ਸਕੋ। ਇਹ ਪੰਜਾਬ ਸਰਕਾਰ ਦੀ ਲਾਟਰੀ ਹੈ, ਪੰਜਾਬ ਸਟੇਟ ਡੀਅਰ ਹੋਲੀ ਬੰਪਰ। ਤੁਸੀਂ ਇੰਡੀਆ ਦੀ ਕਿਸੇ ਵੀ ਸਟੇਟ 'ਚ ਰਹਿੰਦੇ ਹੋ, ਜੇਕਰ ਤੁਸੀਂ ਇਹ ਲਾਟਰੀ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਕੋਰੀਅਰ ਰਾਹੀਂ, ਪੋਸਟ ਰਾਹੀਂ ਘਰ ਬੈਠੇ ਟਿਕਟ ਮੰਗਵਾ ਸਕਦੇ ਹੋ। ਪੰਜਾਬ ਸਰਕਾਰ ਦੀ ਸਰਕਾਰੀ ਪੰਜਾਬ ਸਟੇਟ ਡੀਅਰ ਹੋਲੀ ਬੰਪਰ, ਜਿਸ ਦਾ ਡਰਾ ਮਿਤੀ 22 ਮਾਰਚ 2025 ਰਾਤ ਨੂੰ ਠੀਕ 8 ਵਜੇ ਹੋਣ ਜਾ ਰਿਹਾ ਹੈ। ਸੋ ਜਲਦੀ ਤੋਂ ਜਲਦੀ ਤੁਸੀਂ ਇਹ ਟਿਕਟ ਖਰੀਦ ਕੇ 2.5 ਕਰੋੜ ਦੇ ਮਾਲਕ ਬਣੋ। ਪਹਿਲਾ ਇਨਾਮ 2.5 ਕਰੋੜ ਦਾ ਇਨਾਮ ਗਰੰਟਡ ਵਿਕੀਆਂ ਹੋਈਆਂ ਟਿਕਟਾਂ 'ਚੋਂ ਨਿਕਲੇਗਾ। 2.5 ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ। ਇਸ ਤੋਂ ਇਲਾਵਾ 20-20 ਲੱਖ ਰੁਪਏ ਦੇ 5 ਇਨਾਮ, 10-10 ਲੱਖ ਰੁਪਏ ਦੇ 5 ਇਨਾਮ, 5-5 ਲੱਖ ਰੁਪਏ ਦੇ 5 ਇਨਾਮ ਤੇ ਹੋਰ ਵੀ ਕਰੋੜਾਂ ਰੁਪਏ ਦੇ ਇਨਾਮ ਨਿਕਲਣੇ ਹੈ ਹੋਲੀ ਬੰਪਰ ਦੇ ਵਿੱਚ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ।